ਹੋ ਰਹੀ ਹੈ, ਉਸ ਦੇ ਵਿੱਚ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਸੂਬਾ ਸਰਕਾਰ ਦੀ ਜ਼ਰੂਰਤ ਨਹੀਂ ਹੈਗੀ, ਉਸ ਨੂੰ ਕਿੱਦਾਂ ਦੇਖਿਆ ਜਾਵੇ?
ਅਸੀਂ ਕਦੋਂ ਜਾਂਦੇ ਹਾਂ ਉੱਥੇ ਫਿਰ? ਸਾਡੇ ਨਾਲ ਤਾਂ ਕੋਈ ਮੰਗ ਹੀ ਹੈ ਨਹੀਂ। ਮੈਂ ਤਾਂ ਵੈਸੇ ਹੀ ਚਲਾ ਜਾਂਦਾ ਸੀ। ਪਿਛਲੀ ਵਾਰ ਤਾਂ ਮੈਂ ਗਿਆ ਨਹੀਂ ਦੋ ਮੀਟਿੰਗਾਂ 'ਚ। ਆ ਇਸ ਵਾਰ ਸਾਡਾ ਕੋਈ ਅਧਿਕਾਰੀ ਜਾਂ ਸਾਡਾ ਕੋਈ ਕੋਈ ਸਾਡਾ ਪੰਜਾਬ ਦਾ ਜਿਹੜਾ ਮੰਤਰੀ, ਉਹ ਨਹੀਂ ਜਾਊਗਾ। ਕੇਂਦਰ ਨਾਲ ਮੰਗਾਂ ਨੇ, ਤੁਸੀਂ ਕਰੋ ਗੱਲ ਸਿੱਧੀ ਉਹਨਾਂ ਨਾਲ।
ਸਰ, ਤੁਸੀਂ ਵਿੱਚ ਬ੍ਰਿਜ ਦਾ ਕੰਮ ਕਰ ਰਹੇ ਸੀਗੇ ਪਹਿਲਾਂ, ਬੀਇੰਗ ਅ ਬ੍ਰਿਜ ਦਾ ਕੰਮ ਕਰ ਰਹੇ ਸੀਗੇ ਨਾ ਪੰਜਾਬ।
ਸਾਨੂੰ ਕੀ ਪ੍ਰੋਬਲਮ ਹੈ ਜੀ? ਹਾਂਜੀ, ਬ੍ਰਿਜ ਬ੍ਰਿਜ ਦੋ ਰਾਤ ਦੇ ਦੋ ਦੋ ਵਜੇ ਤੱਕ ਬੈਠ ਰਹੇ ਨੇ, ਬ੍ਰਿਜ ਤੋਂ ਕੁਝ ਲੰਘਦਾ ਤਾਂ ਹੈ ਨਹੀਂ ਜੀ। ਦੋ ਵਜੇ ਤੱਕ ਬੈਠ ਕੇ ਅੱਠ ਘੰਟੇ ਬਾਅਦ ਕਹਿੰਦੇ ਨੇ ਮੋਰਚਾ ਜਾਰੀ ਰਹੂਗਾ, ਐਂ ਕਹਿੰਦੇ ਨੇ। ਉਹਨਾਂ ਦਾ ਕੀ ਹੈ ਜੀ? ਕਿਸਾਨ ਯੂਨੀਅਨ ਤੇ ਕਿਸਾਨਾਂ 'ਚ ਫਰਕ ਹੈ ਜੀ। ਦੋ ਵਜੇ ਤੱਕ ਬੈਠ ਕੇ ਅੱਠ ਘੰਟੇ ਬਾਅਦ ਕਹਿੰਦੇ ਨੇ ਮੋਰਚਾ ਜਾਰੀ ਰਹੂਗਾ, ਐਂ ਕਹਿੰਦੇ ਨੇ। ਉਹਨਾਂ ਦਾ ਕੀ ਹੈ ਜੀ? ਕਿਸਾਨ ਯੂਨੀਅਨ ਤੇ ਕਿਸਾਨਾਂ 'ਚ ਫਰਕ ਹੈ ਜੀ। ਯੂਨੀਅਨ ਤੇ ਕਿਸਾਨ ਉਹ ਅਲੱਗ-ਅਲੱਗ ਚੀਜ਼ਾਂ ਨੇ ਦੋਨੇ। ਕਰ ਲਓ ਗੱਲ ਭਾਈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜਕੱਲ੍ਹ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਸਖਤੀ ਦੇ ਨਾਲ ਪੇਸ਼ ਆਉਂਦੇ ਅਤੇ ਉਹਨਾਂ ਦੇ ਪ੍ਰਤੀ ਸਖਤ ਰਵੱਈਆ ਰੱਖਦੇ ਹੋਏ ਦਿਖਾਈ ਦੇ ਰਹੇ ਨੇ। ਇਸ ਤੋਂ ਪਹਿਲਾਂ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਦੋਂ ਕਿਸਾਨਾਂ ਦੇ ਵੱਲੋਂ ਸੜਕਾਂ ਜਾਮ ਕੀਤੀਆਂ ਜਾਂਦੀਆਂ, ਰੇਲਾਂ ਰੋਕੀਆਂ ਜਾਂਦੀਆਂ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖੁੱਲ੍ਹ ਕੇ ਮੀਡੀਆ ਦੇ ਵਿੱਚ ਇਹ ਕਹਿੰਦੇ ਦਿਖਾਈ ਦਿੰਦੇ ਨੇ ਕਿ ਇਹਨਾਂ ਦਾ ਜਦੋਂ ਜੀ ਕਰਦਾ ਹੈ ਸੜਕਾਂ ਰੋਕ ਲੈਂਦੇ ਨੇ, ਰੇਲਾਂ ਰੋਕ ਲੈਂਦੇ ਨੇ, ਆਮ ਲੋਕਾਂ ਨੂੰ ਪਰੇਸ਼ਾਨ ਕਰਨਾ ਤਾਂ ਇਹਨਾਂ ਦਾ ਰੋਜ਼ ਦਾ ਹੀ ਕੰਮ ਹੋ ਗਿਆ ਹੈ। ਤੇ ਹੁਣ ਜਦੋਂ ਪੰਜਾਬ ਦੇ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਨਾਲ ਆਉਣ ਵਾਲੀ ਚਾਰ ਮਈ ਨੂੰ ਮੀਟਿੰਗ ਹੋਣ ਜਾ ਰਹੀ ਹੈ, ਇਸ ਦੇ ਵਿੱਚ ਕਿਸਾਨਾਂ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖ ਦਿੱਤੀ ਹੈ ਕਿ ਪੰਜਾਬ ਦੇ ਅਧਿਕਾਰੀ ਇਸ ਕੇਂਦਰ ਸਰਕਾਰ ਦੀ ਅਤੇ ਕਿਸਾਨਾਂ ਦੀ ਜੋ ਮੀਟਿੰਗ ਹੋਣ ਜਾ ਰਹੀ ਹੈ, ਇਸ ਦੇ ਵਿੱਚ ਪੰਜਾਬ ਦੇ ਨਾ ਤਾਂ ਮੰਤਰੀ ਸ਼ਾਮਿਲ ਹੋਣ ਤੇ ਨਾ ਹੀ ਕੋਈ ਅਧਿਕਾਰੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਵੇ। ਜੇਕਰ ਕੋਈ ਪੰਜਾਬ ਦਾ ਮੰਤਰੀ ਜਾਂ ਅਧਿਕਾਰੀ ਇਸ ਕੇਂਦਰ ਸਰਕਾਰ ਦੀ ਅਤੇ ਕਿਸਾਨਾਂ ਦੀ ਮੀਟਿੰਗ ਦੇ ਵਿੱਚ ਸ਼ਾਮਿਲ ਹੁੰਦਾ ਹੈ ਤਾਂ ਅਸੀਂ ਇਹ ਮੀਟਿੰਗ ਨਹੀਂ ਕਰਾਂਗੇ। ਇਸ ਦੇ ਬਾਰੇ ਕੱਲ੍ਹ ਜਦੋਂ ਭਗਵੰਤ ਮਾਨ ਨੰਗਲ ਡੈਮ ਦੇ ਉੱਪਰ ਮੀਡੀਆ ਨਾਲ ਗੱਲਬਾਤ ਕਰਨ ਲਈ ਪਹੁੰਚੇ ਤਾਂ ਪੱਤਰਕਾਰ ਦੇ ਵੱਲੋਂ ਸਵਾਲ ਕੀਤਾ ਗਿਆ ਕਿ ਕਿਸਾਨਾਂ ਦੇ ਵੱਲੋਂ ਇਹ ਮੰਗ ਰੱਖੀ ਗਈ ਹੈ, ਤਾਂ ਭਗਵੰਤ ਮਾਨ ਨੇ ਜਵਾਬ ਦਿੰਦੇ ਹੋਇਆਂ ਕਿਹਾ ਕਿ ਅਸੀਂ ਕਦੋਂ ਜਾਂਦੇ ਹਾਂ, ਦੋ ਮੀਟਿੰਗਾਂ ਇਹਨਾਂ ਕਿਸਾਨਾਂ ਦੀਆਂ ਕੇਂਦਰ ਸਰਕਾਰ ਦੇ ਨਾਲ ਹੋ ਚੁੱਕੀਆਂ ਨੇ, ਮੈਂ ਤਾਂ ਨਹੀਂ ਗਿਆ, ਪਹਿਲਾਂ ਜਾਂਦਾ ਸੀ, ਹੁਣ ਸਾਡੇ ਅਧਿਕਾਰੀ ਜਾਂ ਮੰਤਰੀ ਜੋ ਇਹਨਾਂ ਦੋ ਮੀਟਿੰਗਾਂ ਵਿੱਚ ਸ਼ਾਮਿਲ ਹੋਏ ਆਉਣ ਵਾਲੀ ਚਾਰ ਮਈ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ। ਇਸ ਦੇ ਨਾਲ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਉਹਨਾਂ ਦੀਆਂ ਮੰਗਾਂ ਕੇਂਦਰ ਨਾਲ ਹੈ, ਇਸ ਕਰਕੇ ਉਹ ਸਿੱਧੀ ਗੱਲ ਕੇਂਦਰ ਨਾਲ ਹੀ ਕਰਨ। ਤਾਂ ਪੱਤਰਕਾਰ ਨੇ ਫਿਰ ਸਵਾਲ ਕੀਤਾ ਕਿ ਇਹਨਾਂ ਕਿਸਾਨਾਂ ਦੇ ਅਤੇ ਕੇਂਦਰ ਸਰਕਾਰ ਦੇ ਵਿਚਾਲੇ ਮਸਲੇ ਦੇ ਵਿਚਾਲੇ ਤੁਸੀਂ ਪੁਲ ਦਾ ਕੰਮ ਕਰੋਗੇ? ਤਾਂ ਸੀਐਮ ਭਗਵੰਤ ਮਾਨ ਨੇ ਕਿਹਾ ਵੀ ਪਹਿਲਾਂ ਵੀ ਮੈਂ ਪੁਲ ਦਾ ਹੀ ਕੰਮ ਕਰਦਾ ਸੀ, ਪਰ ਪੁਲ ਦੇ ਉੱਪਰ ਕੁਝ ਵੀ ਨਹੀਂ ਲੰਘਦਾ। ਇਹ ਮੀਟਿੰਗਾਂ ਕਰਦੇ ਨੇ ਤੇ ਫਿਰ ਆਖ ਦਿੰਦੇ ਨੇ ਮੋਰਚਾ ਤਾਂ ਜਾਰੀ ਰਹੇਗਾ। ਕਿਸਾਨ ਜਥੇਬੰਦੀਆਂ ਅਤੇ ਕਿਸਾਨਾਂ ਦੇ ਵਿਚਾਲੇ ਫਰਕ ਹੈ, ਇਸ ਫਰਕ ਨੂੰ ਸਮਝੋ। ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਵਾਰ ਫਿਰ ਤੋਂ ਉਹੀ ਗੱਲ ਦੁਹਰਾ ਦਿੱਤੀ ਹੈ ਜੋ ਕਿ ਪਹਿਲਾਂ ਸੀਐਮ ਭਗਵੰਤ ਮਾਨ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਪ੍ਰਤੀ ਆਖਦੇ ਸਨ ਕਿ ਪਹਿਲਾਂ ਤਾਂ ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਮੀਟਿੰਗਾਂ ਕਰਦੇ ਨੇ, ਤਾਂ ਫਿਰ ਜਦੋਂ ਮੀਟਿੰਗ ਖਤਮ ਹੁੰਦੀ ਹੈ ਫਿਰ ਬਾਹਰ ਆਣ ਕੇ ਕਹਿ ਦਿੰਦੇ ਨੇ ਕਿ ਮੋਰਚਾ ਤਾਂ ਜਾਰੀ ਰਹੇਗਾ, ਧਰਨੇ ਤਾਂ ਇਦਾਂ ਹੀ ਲੱਗਣਗੇ। ਇਸ ਪ੍ਰਕਾਰ ਸੀਐਮ ਭਗਵੰਤ ਮਾਨ ਕਿਸਾਨਾਂ ਦੇ ਪ੍ਰਤੀ ਆਪਣਾ ਸਖਤੀ ਭਰਿਆ ਰਵੱਈਆ ਉਸੇ ਤਰ੍ਹਾਂ ਜਾਰੀ ਰੱਖਦੇ ਹੋਏ ਦਿਖਾਈ ਦੇ ਰਹੇ ਨੇ।